Bhraava Di Hatti ਦੇ ਉੱਤੇ ਅੱਜ ਲੈ ਕੇ ਜੀ ਨਵਾਂ ਸਟਾਕ ਹੈ, ਬਿਲਕੁਲ ਪਲੇਨ ਸੂਟ, ਵਧੀਆ ਜਾਗੋ ਤੇ ਪਾਉਣ ਵਾਲੇ, ਕਢਾਈ ਕਰਾਓ ਚਾਹੇ ਲੈਸ ਲਾ ਕੇ ਬਣਾਓ। ਰੰਗ ਫੁੱਲ ਆ ਗਏ ਇਹਦੇ ਵਿੱਚ, ਪੂਰੇ ਵਧੀਆ ਰੰਗਾਂ ਦੇ ਵਿੱਚ ਆ ਗਿਆ ਜੀ। ਇਹਦੇ ਵਿੱਚ ਜਾਗੋ ਤੇ ਪਾਓ, ਵਧੀਆ ਵਿਆਹ ਸ਼ਾਦੀ ਦੇ ਵਿੱਚ ਬਣਾਉਣ ਵਾਲੇ ਜੀ। ਰੰਗ ਦੇਖੋ, ਸਾਰੇ ਫੁੱਲ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਪਲੇਨ ਸੂਟ ਸਿਰਫ ਦੋ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਤੇ ਦੋ ਸੌ ਦਾ ਪਲੇਨ ਸੂਟ ਜੀ। ਰੰਗ ਦੇਖੋ, ਪੂਰਾ ਸਟਾਕ ਖੁੱਲਾ ਆ ਚੁੱਕਿਆ ਜੀ। ਚਾਹੇ ਪੰਜ ਸੌ ਸੂਟ ਲੈ ਜਾਓ, ਚਾਹੇ ਹਜ਼ਾਰ ਸੂਟ ਲੈ ਜਾਓ ਜੀ, ਪੂਰੇ ਖੁੱਲੇ ਸਟਾਕਾਂ ਦੇ ਵਿੱਚ ਮਾਲ ਆ ਚੁੱਕਿਆ ਹੈ। ਰੰਗ ਇੱਕ ਤੋਂ ਇੱਕ ਵਧੀਆ ਸਾਰੇ। ਬਲੈਕ ਵੀ ਆ ਗਿਆ ਜੀ, ਵਾਈਟ ਵੀ ਆ ਗਿਆ, ਕਰੀਮ ਕਲਰ, ਵਾਈਟ, ਕਰੀਮ ਕਿਹੜੇ ਕੁੜੀਆਂ ਮੰਗਦੀਆਂ, ਸਾਰੇ ਰੰਗ ਆ ਚੁੱਕੇ ਇਹਦੇ ਵਿੱਚ। ਆਹ ਦੇਖੋ ਜੀ, ਰੰਗ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਦੋ ਸੌ ਦਾ ਸੂਟ ਕਰਤਾ ਜੀ, ਪਲੇਨ ਸੂਟ, ਪੰਜ ਮੀਟਰ ਦਾ ਸੂਟ ਸਿਰਫ ਦੋ ਸੌ ਰੁਪਏ ਦੇ ਵਿੱਚ। ਰੰਗ ਇੱਕ ਤੋਂ ਇੱਕ ਵਧੀਆ ਸਾਰੇ ਜੀ। ਛੇਤੀ ਆਓ, ਜਿੰਨੇ ਮਰਜ਼ੀ ਕਲਰ ਲੈ ਕੇ ਜਾਓ ਇਹਦੇ ਵਿੱਚ। ਹੁਣ ਦੋ ਸੌ ਦਾ ਸੂਟ ਹੈ ਜੀ, ਪਲੇਨ ਸੂਟ, ਪੰਜ ਮੀਟਰ ਦਾ ਸੂਟ ਦੋ ਸੌ ਰੁਪਏ ਦੇ ਵਿੱਚ।
ਪੰਜ ਮੀਟਰ ਤੋਂ ਸੱਤ ਮੀਟਰ ਤੱਕ ਕੱਪੜਾ ਨਿਕਲੂਗਾ ਜੀ ਇਹਨਾਂ ਦੇ।
ਪੰਜ ਮੀਟਰ ਤੋਂ ਵੱਧ ਵੀ ਨਿਕਲ ਸਕਦਾ ਜੀ, ਰੇਟ ਉਹੀ ਦੋ ਸੌ ਹੀ ਦਿੰਦੇ ਆ ਜੀ ਅਸੀਂ ਇਹ। ਆਹ ਦੇਖੋ ਜੀ, ਰੰਗ ਪੂਰੇ ਵਧੀਆ ਰੰਗ ਆ ਗਏ ਸਾਰੇ ਜੀ, ਫੁੱਲ ਵਧੀਆ ਰੰਗ ਆ ਗਏ ਸਾਰੇ ਦੇ ਵਿੱਚ। ਸਪੈਸ਼ਲ ਹਲਦੀ ਵਾਲਾ ਮੰਗਦੇ ਹੈਗਾ ਕਿ ਹਲਦੀ ਵਾਲੇ ਰੰਗ ਦੇਖੋ ਜੀ, ਸਪੈਸ਼ਲ ਹਲਦੀ ਵਾਲੇ ਪੀਲੇ ਰੰਗਾਂ ਦੇ ਵਿੱਚ ਵੀ ਬਹੁਤ ਰੰਗ ਆ ਗਏ ਇਹਦੇ ਵਿੱਚ। ਹਲਦੀ ਵਾਲੇ ਸੂਟ ਸਪੈਸ਼ਲ ਆ ਚੁੱਕੇ ਜੀ ਸਾਰੇ ਮੇਲ ਦੇ, ਵਿਆਹ ਸ਼ਾਦੀਆਂ ਵਾਲੇ ਜੀ। ਪਲੇਨ ਸੂਟ ਫੁੱਲ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ, ਫੁੱਲ ਰੰਗਾਂ ਦੇ ਵਿੱਚ ਸਟਾਕ ਆ ਗਿਆ ਜੀ ਪੂਰਾ ਜਮਾ। ਆਹ ਦੇਖੋ ਜੀ, ਸਟਾਕ ਕਿੰਨਾ ਆਇਆ ਹੋਇਆ ਹੈਗਾ ਸਾਰਾ। ਪਹਿਲਾ ਸਟਾਕ ਖਤਮ ਹੋ ਗਿਆ ਸੀਗਾ, ਕਈ ਗਾਹਕ ਮੁੜ ਕੇ ਗਏ ਸੀਗੇ। ਫੁੱਲ ਸਟਾਕ ਚ ਮਾਲ ਪਹੁੰਚ ਚੁੱਕਿਆ ਜੀ। ਇਹ ਦੇਖੋ, ਫੁੱਲ ਸਟਾਕ ਆ ਗਿਆ ਜੀ। ਦੋ ਸੌ ਦਾ ਸੂਟ, ਪਲੇਨ ਸੂਟ ਦੋ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। Bhraava Di Hatti ਤੇ ਪਹੁੰਚੋ, ਛੇਤੀ ਤੋਂ ਛੇਤੀ ਆਓ, ਵਧੀਆ ਵਧੀਆ ਰੰਗਾਂ ਦੇ ਵਿੱਚ ਪਲੇਨ ਸੂਟ ਲੈ ਕੇ ਜਾਓ ਜੀ। ਫੁੱਲ ਮਾਲ ਆ ਗਿਆ ਜੀ।
ਮਨ ਮਨ ਮਨਪਸੰਦ ਦੇ ਰੰਗ ਲੈ ਕੇ ਜਾਓ ਜੀ, ਹੁਣ ਫੁੱਲ ਫੁੱਲ ਰੰਗ ਆ ਚੁੱਕੇ ਆ।
ਮਨ ਪਸੰਦ ਦੇ ਰੰਗ ਲਿਜਾ ਸਕਦੇ ਹੋ ਜੀ। ਦੋ ਸੌ ਦਾ ਪਲੇਨ ਸੂਟ ਜੀ, ਫੁੱਲ ਸਟਾਕ ਵਿੱਚ ਮਾਲ ਆ ਗਿਆ। Bhraava Di Hatti, bus stand road, Maur Mandi.
Bhraava Di Hatti, bus stand road, Maur Mandi.